ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਨੂੰ ਲੱਗਾ ਤੇ ਮੈਂ ਉਹ
ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਫੁੱਫੜ ਆ ਗਿਆ,
ਦੀਦੀ ਹੈ
ਫੁੱਫੜ ਆ ਗਿਆ ਭੂਆ ਦਾ।
ਫੁੱਫੜ ਆ ਗਿਆ, ਫੁੱਫੜ ਆ ਗਿਆ, ਫੁੱਫੜ ਆ ਗਿਆ।
ਫੁੱਫੜ ਲਈ ਪਕੌੜੇ ਆ ਗਏ।
ਨਹੀਂ ਨਹੀਂ ਨਹੀਂ, ਗੁੱਡੀ ਦਾ ਪ੍ਰਾਹੁਣਾ, ਗੁੱਡੀ ਦਾ ਪ੍ਰਾਹੁਣਾ ਆ ਗਿਆ।
ਆਹੋ। ਹੈਂ? ਆ ਗੁੱਡੀ ਦਾ ਪ੍ਰਾਹੁਣਾ ਆ ਗਿਆ ਵਾਕਿਆ ਹੀ।
ਨਹੀਂ, ਗੁੱਡੀ ਦਾ ਕੁੜਮ ਵੀ ਆ ਗਿਆ ਵਿੱਚ ਹੀ, ਵਿੱਚ ਹੀ ਕੁੜਮ।
ਬੜੇ ਰਿਸ਼ਤੇ ਬਣ ਗਏ ਆ।
ਆਹੋ,
ਪਕੌੜੇ
ਬੜਾ ਅੰਕਲ ਜੀ ਚਾਹ ਨਾਲ ਪਕੌੜੇ ਆ ਜਾ ਦੇਣੇ ਤੁਹਾਨੂੰ।
ਉਹ ਤਾਂ ਇੱਕ ਗੱਲ ਹੈਗੀ ਆ, ਸਾਡੀ ਟੀਮ ਦੇ ਵਿੱਚ ਪਕੌੜੇ ਬਹੁਤ ਚੱਲਦਾ।
ਪਕੌੜੇ ਹੁਣ ਫੇਰ ਮਨਪ੍ਰੀਤ ਨੇ ਕੱਢੇ ਸੀ ਜਦੋਂ, ਤੇ ਸਾਡਾ ਉਹਨੇ ਹਿੱਸਾ ਰੱਖਿਆ ਸੀ।
ਹਾਂ ਹਾਂ
ਆਂਦੀ ਮੇਰੇ ਟੀਮ ਮੈਂਬਰ ਆਉਣਗੇ, ਪਕੌੜੇ ਖਾਣਗੇ।
ਮੈਂ ਨੀ ਕੱਢੇ, ਇਹ ਬੜੀ ਦੂਰੋਂ ਆਏ ਆ,
ਹਾਂ, ਕਿੱਥੋਂ ਆਏ ਆ?
ਆ ਚੌਂਕੜਾ ਮਾਰ ਕੇ ਜਿਹੜੀ ਬੈਠੀ ਹੈ ਲੈ ਕੇ।
ਅਮਰਜੀਤ, ਅਮਰਜੀਤ ਤੂੰ ਲਿਆਂਦੀ ਆ?
ਗੁਆਂਢੀਆਂ ਘਰੋਂ ਲੈ ਕੇ ਆਈ ਆ।
ਹਾਂਜੀ,
ਅਮਰਜੀਤ ਦਾ ਕੀ ਸੀਗਾ?
ਸਾਡੇ ਗੁਆਂਢੀਆਂ ਦੇ ਲੈਂਟਰ ਸੀ।
ਅੱਛਾ,
ਕਹਿੰਦੇ ਆ ਜਾਓ ਪਕੌੜੇ ਖਾ ਲਾ। ਮੈਂ ਕਿਹਾ ਖਾਣ ਤੇ ਨਹੀਂ ਆਉਣਾ,
ਤਾਂ ਹੀ ਕਹਿੰਦੀ ਲੇਟ ਆਉਣਾ
ਹਾਂ,
ਮੈਂ ਨਾਲ ਦੇ ਦੇ ਸਾਰੇ ਜਣੇ ਉੱਥੇ ਬਹਿ ਕੇ ਖਾਵਾਂਗੇ।
ਹੈਂ,
ਸਹੀ ਗੱਲ ਵਾ। ਵੇਲਾ ਜਿਹਦਾ ਰਲਿਆ ਤੇ ਆਵੇ ਚੱਲਿਆ, ਉਹ ਗੱਲ ਹੁੰਦੀ ਆ ਨਾ ਮਨਪ੍ਰੀਤ?
ਪ੍ਰਾਹੁਣੇ ਆਉਂਦੇ
ਹੂੰ
ਹੋਰ
ਜਿਹਦਾ ਰਲਿਆ ਤੇ ਆਵੇ ਚੱਲਿਆ, ਉਹ ਗੱਲ ਆ। ਸਾਡੇ ਵੇਲਾ ਸਾਰਿਆਂ ਦੇ ਕਰਮਾਂ 'ਚ ਹੀ ਗਵਾਂਢੀਆਂ ਦੇ ਪਕੌੜੇ। ਅਮਰਜੀਤ ਕਿੰਨਾਂ ਦੇ ਘਰ ਸੀ?
ਆਹ ਤੇ ਇੰਨੇ ਜਾਣਿਆਂ ਨੂੰ ਥੋੜਾ ਉਹਨਾਂ ਨੇ ਸੱਦਣਾ ਸੀ ਸਾਨੂੰ।
ਹੈਂ?
ਉਹਨਾਂ ਨੇ ਇੰਨੇ ਜਾਣਿਆਂ ਨੂੰ ਥੋੜਾ ਸੱਦਣਾ ਸੀ, ਉਹਨਾਂ ਨੇ ਸੋਚਣਾ ਸੀ ਲੰਗਰ ਉਹ ਲੈਂਟਰ ਪਾਵਾਂਗੇ ਕਿ ਇਹਨਾਂ ਨੂੰ ਲੰਗਰ ਖਵਾਲਾਂਗੇ।
ਆਹੋ, ਪਰ ਬਾਬਾ ਬਰਕਤ ਪਾ ਦਿੰਦਾ ਵਾ ਉਦਾਂ ਜਦੋਂ ਆਪਾਂ ਕੋਈ ਵੀ ਪ੍ਰੋਗਰਾਮ ਕਰਦੇ ਨਾ ਇਦਾਂ ਦਾ, ਭਾਵੇਂ ਆਪਾਂ ਪੰਜਾਹ ਬੰਦਿਆਂ ਦਾ ਕੀਤਾ ਹੋਵੇ ਤੇ
ਹਾਂ,
ਹੁਣ ਜਿਹੜਾ ਮਟੀਰੀਅਲ ਇਹਦੇ ਵਿੱਚ ਪਿਆ ਕਿਹੜੀ ਦੁਕਾਨ ਤੋਂ ਆਇਆ, ਕਿੱਥੋਂ ਨਹੀਂ ਕੋਈ ਪਤਾ ਨਹੀਂ ਸਾਨੂੰ,
ਸੌ। ਹੂੰ।
ਇਹ ਉਧਰ ਮਾਲ ਦੀ ਦੁਕਾਨ ਤੋਂ।
ਨਹੀਂ ਜੇ ਇੱਕ ਘੰਟਾ ਲੇਟ ਆਉਂਦੀ ਤਾਂ ਰੋਟੀ ਵੀ ਭਾਈ ਲੈ ਆਉਂਦੀ।
ਆਹੋ ਤੇ ਓਦਾਂ ਅਸੀਂ ਉਧਰ ਵੱਲ ਕਿਸੇ ਨਾਲ ਦਿਖਾ
ਹੈਂ ਦੀਦੀ, ਮੈਂ ਕਿਹਾ ਇੱਕ ਘੰਟਾ ਲੇਟ ਆਉਂਦੀ ਫਿਰ ਭਾਈ ਰੋਟੀ ਵੀ ਨਾਲ ਲੈ ਆਉਂਦੀ।
ਪਰ ਉਹ ਜਿਹੜਾ ਦਾਣੇ ਦਾਣੇ ਤੇ ਲਿਖਿਆ ਖਾਣੇ ਵਾਲੇ ਦਾ ਨਾਮ, ਉਹ ਫਿਰ ਖਾਣੇ ਕਿੱਦਾਂ ਸੀ ਆਪਾਂ?
ਚਾਚੀ ਆ ਜਾਓ,
ਸਤਿ ਸ਼੍ਰੀ ਅਕਾਲ ਭੈਣ ਜੀ, ਆ ਜਾਓ ਉਧਰ।
ਸਤਿ ਸ਼੍ਰੀ ਅਕਾਲ ਭੈਣ ਜੀ, ਆ ਜਾਓ,
ਸਤਿ ਸ਼੍ਰੀ ਅਕਾਲ। ਮੈਂ ਆਖਿਆ ਡਏ ਨੇ।
ਆ ਜਾਓ, ਆ ਜਾਓ, ਇੱਧਰ ਆਓ ਤੁਸੀਂ, ਆ ਜਾਓ, ਆ ਜਾਓ, ਆਹ ਕੁਰਸੀ ਲਓ, ਇੱਧਰ ਆਓ,
ਆ ਜਾਓ, ਆ ਜਾਓ, ਕੋਈ ਨਹੀਂ, ਆ ਜਾਓ
ਵਲੋਗ ਹੀ ਬਣ ਡਿਆ ਵਾ।
ਦੀਦੀ।
ਹਾਂਜੀ, ਪਰ ਉਹ ਹਾਜ਼ਰੀ ਤੁਸੀਂ ਵੀ ਕਰੋ ਗੱਲਾਂ ਬਾਤਾਂ
ਆ ਜਾਓ, ਆ ਜਾਓ।
ਇਹ ਪ੍ਰਭਾਤ ਫੇਰੀ ਲਿਆਏ ਪਕੌੜੇ।
ਲੈ ਪ੍ਰਭਾਤ ਫੇਰੀ ਕਿੰਨੇ ਕੱਢ ਦਿੱਤੀ ਆ?
ਲੈ ਲਓ।
ਹਾਂ, ਕਿੱਥੇ ਨਿਕਲਣੀ ਆਂਟੀ?
ਪ੍ਰਭਾਤ ਫੇਰੀਆਂ ਵੀ ਸ਼ੁਰੂ ਹੋ ਗਈਆਂ ਵਾ।
ਮੈਂ ਆਖਿਆ ਨਿਕਲ, ਮੈਂ ਕਿਹਾ ਨਿਕਲ
ਇਹ ਅਮਰ
ਅਮਰਜੀਤ ਗਲੀ ਅਮਰਜੀਤ ਗਲੀ, ਅਮਰਜੀਤ ਗਲੀ ਨਾ ਗੱਡੀ ਅੱਜ
ਡਈਆਂ ਨਾ ਪ੍ਰਭਾਤ ਫੇਰੀਆਂ। ਕੱਢੀ ਅਮਰਜੀਤ ਕੱਢੀ। ਹਾਂ।
ਇਹ ਅਮਰਜੀਤ ਨੇ ਕੱਲੀ ਨੇ ਚੁੰਮਟੇ ਵਜਾਤੇ।
ਅੱਛਾ।
ਨਹੀਂ, ਪ੍ਰਭਾਤ ਫੇਰੀਆਂ ਸ਼ੁਰੂ ਹੋਈਆਂ ਵਾ ਉਦਾਂ।
ਹੈਂ।
ਹੋ ਗਈ।
ਭੈਣ ਜੀ ਦੇ ਮਨ ਚ ਕਿ ਪ੍ਰਭਾਤ ਫੇਰੀ ਦੇ ਪ੍ਰਭਾਤ ਫੇਰੀਆਂ ਵੀ ਸ਼ੁਰੂ ਹੋਈਆਂ।
ਇਹ ਨਾ ਕਹਿੰਦੇ ਲੈਂਟਰ ਪੈਣ ਡਿਆ ਸੀ, ਅਮਰਜੀਤ ਆਖਣ ਡਈ ਆ, ਤੇ ਉੱਥੇ ਲੈਂਟਰ ਤੋਂ ਲੈ ਕੇ ਆਈ ਆ।
ਅੱਛਾ, ਇਹ ਫ੍ਰੀ ਦੇ ਆ ਫਿਰ?
ਹੂੰ।
ਨਹੀਂ, ਫਤੀ ਤੇ ਥੋੜੀ ਅਗਲੇ ਦਾ ਕਰਨਾ ਮਗਰ ਮੈਂ ਵੀਡੀਓ ਬਣਾਉਣਾ ਤੇ ਪਕੌੜੇ ਬਾਹਰ ਚ ਘੇੜ ਕੇ ਲਿਫਾਫੇ ਚ ਪਾ ਦੇ।
ਹਾਂ।
ਵੇ ਸੁੱਖ ਦੇ ਪ੍ਰਾਹੁਣਿਆ, ਤੂੰ ਬੜਾ ਮਗਰ ਲੱਗਾ ਇੱਧਰ, ਕੀ ਗੱਲ ਤੇਰਾ?
ਇਹਨੇ ਸੁੱਖ ਨੂੰ ਗੋਲ ਗੱਪੇ ਨੀ ਖਾਣ ਦਿੱਤੇ।
ਇਹਦੀ ਗੱਲ ਦੱਸਾਂ ਹਾਸੇ ਵਾਲੀ?
ਇਹਦੇ ਇਹਦੇ ਸੁੱਖ ਨੂੰ ਗੋਲ ਗੱਪੇ ਨਹੀਂ ਖਾਣ
ਹਾਂ।
ਗੋਲ ਗੱਪੇ ਨੀ ਖਾਣ ਦਿੱਤੇ ਇਹਨੇ।
ਦਿੱਤੇ।
ਨਹੀਂ, ਚੁੱਪ ਕਰਿਓ।
ਹੈਂ,
ਪਤਾ ਕੀ ਕਹਿੰਦਾ? ਮੈਂ ਨਾ ਇਹਨਾਂ ਨੂੰ ਸੀਨ ਸਮਝਾਉਣ ਦੀ, ਮੈਂ ਕਿਹਾ ਉਹ ਨਾ ਆ ਕੇ ਤੇਰੀ ਬਾਂਹ ਫੜ ਲੂਗਾ।
ਹੂੰ
ਸੁੱਖ ਨੂੰ ਤੇ ਸਮਝ ਲੱਗਣ ਦੀ ਵੀ ਸਾਬੀ, ਇਹਨੂੰ ਸਮਝ ਨਹੀਂ ਲੱਗੀ।
ਹੂੰ ਹੂੰ।
ਇਹ ਮੈਨੂੰ ਕਹਿੰਦਾ, ਦੀਦੀ ਬਾਂਹ ਕਿੰਨੇ ਫੜਨੀ? ਸੁੱਖ ਹੱਸ ਕੇ ਕਹਿੰਦੀ, ਚੁੱਪ ਕਰ ਜਾ, ਮਰ ਜਾਣਾ, ਤੈਨੂੰ ਵੀ ਫੜਾ ਦੂੰਗੀ।
ਵੇ ਤੂੰ ਕਹਿ ਦੇਣਾ ਸੀ, ਹੋਇਆ ਕੀ ਜੇ ਨੱਚਦੀ ਦੀ ਬਾਂਹ ਫੜ ਲਈ, ਡਾਕਾ ਤਾਂ ਨਹੀਂ ਮਾਰਿਆ।
ਆਹੋ ਆਹੋ।
ਤੂੰ ਇਹ ਗਾਣਾ ਬੋਲ ਦੇਣਾ ਸੀ ਨਾਲੇ ਤੇ ਨਾਲੇ ਬਾਂਹ ਫੜ ਲੈਣੀ ਸੀ ਸੁੱਖ ਦੀ।
ਕੁੜੀ ਨੇ ਰਾਤੀ ਤੇ ਫੋਨ ਲਾਇਆ ਸਪੈਸ਼ਲੀ ਜੋਬਨ ਕਰਕੇ, ਕਹਿੰਦੀ ਭਾਬੀ, ਮੈਂ ਕਹਿੰਦੀ ਭਾਬੀ ਸੁੱਖ ਦਾ ਘਰ ਵਾਲਾ ਬਣਾ ਤੇ ਜੋਬਨ ਨੂੰ ਹੁਣ।
ਆਹੋ, ਸਾਰੇ ਜਾਣੇ ਕਹਿੰਦੇ ਆ ਕਿ
ਕੋਈ ਗੱਲ ਹੀ ਨਾ ਹੋਵੇ।
ਕਹਿ ਕੋਈ ਨਹੀਂ।
ਨਹੀਂ, ਜਦੋਂ ਹੁਣ ਸੁੱਖ ਪਸੰਦ ਕਰਦੀ ਜੋਬਨ ਨੂੰ ਤਾਂ ਬਣਾਉਣਾ ਹੀ ਪੈਣਾ ਸੀਗਾ। ਲਵ ਮੈਰਿਜ ਹੋਈ ਸੀ ਅਗਲਿਆਂ ਦੀ।
ਮੈਂ ਤੇ ਉਹ ਖੁਸ਼ੀ ਬੜੀ ਆ।
ਕਦੋਂ?
ਉਦਾਂ ਹੀ ਵੀ ਲਵ ਮੈਰਿਜ ਸੀਗਾ ਸੁੱਖ ਦੀ।
ਨਹੀਂ, ਇਹਨਾਂ ਇਹਨਾਂ ਦੀ ਅਰੇਂਜ ਸੀਗੀ।
ਅੱਛਾ।
ਸਾਬੀ ਸਾਬੀ ਨਾਲ ਹੋਣਾ ਵਾ।
ਆਹੋ ਆਹ ਸਾਬੀ ਨਾਲ ਤਾਂ ਹੋਣਾ ਵਾ। ਉਹ ਤਾਂ ਮੈਂ ਉਦਾਂ ਮਜ਼ਾਕ ਕਰਨ ਨਹੀਂ ਵੀ ਸਾ ਜੋ ਸੁੱਖ ਦੀ ਤੇ ਜੋਬਨ ਦੀ ਲਵ ਮੈਰਿਜ ਸੀ।
ਉਹਨਾਂ ਨੇ ਉਹਨਾਂ ਨੇ ਤਾਂ ਤਾਂ ਕੀਤਾ ਸੀ ਨਾ ਪੈਲੀ ਕਰਕੇ। ਹਾਂ, ਪੈਲੀ ਸੱਤ ਕਿੱਲੇ। ਲਾਲਚ ਨਾਲ ਗਰੀਬੀ ਸੀ ਨਾ, ਤੇ ਫਿਰ ਫਿਰ ਨਹੀਂ ਨਾ ਵੇਂਦਾ ਕੋਈ ਊਚ ਨੀਚ ਜਾਂ ਕੁਛ ਵੀ, ਉਹ ਵਾਲਾ ਸਿਸਟਮ।
ਜੋਬਨ, ਫੇਰ ਤੂੰ ਕਿਉਂ ਨਹੀਂ ਗੋਲ ਗੱਪੇ ਖਾਣ ਦਿੱਤੇ ਉਹਨੂੰ?
ਪੈ ਗਈ ਲਾਚੀ, ਲਾਚੀ ਪੈ ਗਈ।
ਹੈਂ? ਹੈਂ?
ਆ ਲਾਚੀ ਪੈ ਗਈ ਆ, ਪਰੇ ਸੁੱਟ ਦੇ ਜਾਓ।
ਇਹ ਕਹਿੰਦੀ
ਨਹੀਂ ਆਂਦਾ, ਕਾਂਜੀ ਨਹੀਂ ਪੀਣ ਦਿੱਤੀ। ਇਹ ਮੇਰੀ ਚਾਹ ਸੀ ਇੱਕ ਸਟੀਲ ਦੇ ਕੱਪ 'ਚ।
ਜਿਹੜੇ ਆਂਦੇ ਨਾ ਮੱਖੀ ਚੂਸ ਕੇ ਤੇ ਸੁੱਟਤੀ, ਇਹ ਮੱਖੀ ਚੂਸ ਹੋ ਗਿਆ।
ਲਾਚੀ ਪੈ ਗਈ ਆ। ਚੱਲ ਕੋਈ ਨਹੀਂ, ਲਾਚੀਆਂ ਬਥੇਰੀਆਂ ਮਹਿੰਗੀਆਂ ਵਾ ਕਾਲੀਆਂ।
ਹੋਰ ਵੀ ਹੈਗੀ ਆ ਕੋਈ ਚਾਹ?
ਆ ਲਓ, ਆ ਲਓ।
ਨਾ ਨਾ, ਮੈਂ ਨੀ ਪੀਣੀ।
ਪੀ ਲਓ।
ਮੈਂ ਕਿਹਾ ਉਹਨੂੰ ਦੇ ਦਿਓ ਮੱਖੀ ਨਹੀਂ।
ਗੁੜ ਵਾਲੀ ਤੇ ਗੁੜ ਵਾਲੀ ਹੈਗੀ ਆ, ਹੈਗੀ।
ਮਨਜੋਤ ਲੈ ਆਏ ਤੁਸੀਂ ਚਾਹ? ਹਾਂ, ਹੁਣ ਮਾਮੀ ਨੂੰ ਫੜਾ ਦੇ, ਹੁਣ ਨੀ ਕੋਈ ਗਰੰਟੀ ਹੈਗੀ।
ਨਹੀਂ, ਕੋਈ ਗੱਲ ਨਹੀਂ, ਮੈਂ ਚਾਹ ਪੀਣੀ ਵੀ ਨਹੀਂ, ਮੈਂ ਪੀ ਕੇ ਆਈ ਆਉਣ ਲੱਗਿਆ।
ਝਾਕੀ ਦੇ ਹਾਂ ਇੱਥੋਂ ਮਾਸਾ ਕਾ
ਨਹੀਂ, ਪੀ ਲਓ ਪੀ ਲਓ ਤੁਸੀਂ।
ਉਹ ਪੀ ਲਓ ਬਾਬਾ, ਹੁਣ ਮਰਜ਼ੀ ਨੇ ਬਣਾਈ ਹੈ।
ਕਰਨੀ ਆ।
ਅਮਰਜੀਤ ਨੇ ਬਣਾਈ, ਅਮਰਜੀਤ ਨੂੰ ਫੇਰ ਡਾ ਦਾਂਗੇ ਬਣਾਉਣ ਵਾਸਤੇ।
ਆਹ ਬੜਾ ਗਾੜਾ ਮਿੱਠਾ ਕੀਤਾ।
ਆ ਮੇਰਾ ਬਹੂ ਚੜਾ ਤਰਵੰਜਾ ਹੋਈ ਆ।
ਮਿੱਠਾ ਹੈਗਾ, ਮਿੱਠਾ ਹੈਗਾ। ਗੁੜ ਦੀ ਬਣਾਈ ਆ ਨਾ, ਗੁੜ ਵਾਲੀ।
ਨਹੀਂ, ਚਾਹ ਮਿੱਠੀ ਬੜੀ ਹੁੰਦੀ ਆ। ਪਾਇਆ।
ਬੱਸਾਂ ਵਿੱਚ ਭੈਣਾ ਟੀਟੀ ਲੱਗਾ ਰਿਹਾ ਸੀਗਾ।
ਫਿਰ ਤੇ ਮੈਂ
ਤਾਂ ਟੀਟੀ ਪਾਪਾ ਪਾਇਆ।
ਟੀਟੀ ਟ੍ਰੇਨ ਚ ਲੱਗਦਾ ਵਾ ਭੈਣ, ਟੀਟੀ ਟ੍ਰੇਨ ਚ।
ਆਹੋ ਸੱਚ।
ਟੀਟੀ ਟ੍ਰੇਨ
ਆਂਟੀ ਨੂੰ ਚਾਹ ਚੜ ਗਈ ਆ।
ਆਹ ਟ੍ਰੇਨ 'ਚ ਲੱਗਾ ਰਿਹਾ ਸੀ।
ਗੁੜ ਵਾਲੀ।
ਨਹੀਂ, ਟੀਟੀ ਪਾਪੇ ਵੱਲ ਵੇਖ ਕੇ ਓਦਾਂ ਬੜਾ ਚਾਅ ਚੜਦਾ।
ਮੈਂ ਗੱਲ ਕਰਨ ਲੱਗੀ ਆ ਵੀ ਜੇ ਤੁਸੀਂ ਆਂਦੇ ਨਾ ਟੀਟੀ ਪਾਪਾ ਦੀ ਚਾਹ ਹੈ ਨੀ ਗੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਦੁੱਧ 'ਚ ਪੱਤੀ ਪਾ ਲਿਆਉਣੀ ਉਹਦੇ ਵਾਸਤੇ।
ਹੂੰ।
ਲੈ।
ਫੇਰ ਕੀ ਆ?
ਟੀਟੀ ਪਾਪੇ ਦਾ ਬੜਾ ਇਹ ਕਰਦੀ ਆ।
ਮੰਜਾ ਵੀ ਮੱਲ ਕੇ ਬੈਠੇ ਹੋ ਟੀਟੀ ਪਾਪੇ ਦਾ।
ਕੱਲ ਮੈਨੂੰ ਸਤਿ ਸ੍ਰੀ ਅਕਾਲ ਬੁਲਾਉਣ ਡਿਆ ਸੀ, ਕਰਨੀ ਆ ਮੈਂ ਜਦੋਂ ਆਈ ਤੇ ਸਤਿ ਸ੍ਰੀ ਅਕਾਲ ਕਹਿੰਦਾ, ਮੈਂ ਕਿਹਾ ਸਤਿ ਸ੍ਰੀ
ਨਹੀਂ।
ਸਾਨੂੰ
ਅਕਾਲ।
ਵਾਕਬ ਹੋ
ਡੇਲੀ ਬੁਲਾਉਂਦਾ ਵਿਚਾਰਾ,
ਹਾਂ।
ਮੈਂ ਵਾਕਬ ਹੋ ਜਾਵਾਂ।
ਐ ਕਰਕੇ ਬੁਲਾਉਂਦਾ ਬੁਲਾਉਂਦਾ ਸਾਨੂੰ।
ਨਹੀਂ, ਮੈਨੂੰ ਤਾਂ ਸਿਰ ਮਾਰ ਕੇ ਏਦਾਂ।
ਸ਼ੁਕਰ ਕਰ ਸਿਰ ਹੀ ਮਾਰਿਆ, ਭਾਵੇਂ ਅੱਖ ਮਾਰ ਦਿੰਦਾ।
ਹਾਂ।
ਦਵਾ ਨਹੀਂ ਮਾਰੀ, ਫੇਰ ਹੀ ਮਾਰੀ ਆ, ਦਵੱਥ ਨਹੀਂ ਮਾਰੀ।
ਨਹੀਂ, ਸਾਨੂੰ ਐ ਕਰਦਾ ਹੁੰਦਾ, ਐ ਕਰਕੇ ਤੇ ਐ ਕਰਦਾ ਹੁੰਦਾ।
ਅੱਖ ਮਾਰਨ ਦਾ ਮੈਨੂੰ ਕਿਹੜੀ ਦਿਖਣੀ, ਮੇਰੇ ਤੇ ਆਪ ਵੱਡੀਆਂ ਕੋਈ ਗਾੜੀ ਵੇਖਣ ਵਾਲੀਆਂ ਵੀ।
ਅੱਖਾਂ ਨਹੀਂ ਮਾਰਦਾ ਹੁੰਦਾ ਇਦਾਂ ਦਾ।
ਹੈਂ?
ਵੇਖ ਲਾ ਜਿਹੜਾ ਵੇਂਦੇ ਆ।
ਭਾਜੀ
ਹੁਣ ਨਾ ਵੇਖ
ਮੂੰਹ
ਐ ਕਰਦਾ
ਬੈਠੇ, ਹੁਣ
ਦੇ ਵਿੱਚ
ਹੁੰਦਾ,
ਪ੍ਰੋਗਰਾਮ ਬਣਾ ਲਿਆ।
ਕਰਦਾ ਹੁੰਦਾ,
ਹੈਂ?
ਭਾਜੀ ਐ ਕਰਦਾ ਹੁੰਦਾ।
ਏਦਾਂ ਕਰਦਾ ਮੂੰਹ ਚ ਦੰਦ ਹੁੰਦਾ ਨਹੀਂ।
ਸਕੂਟਰੀ ਤੇ ਚੜ ਸਕੂਟਰੀ ਚੜ ਕੇ ਲਪੀਟ ਲਾਉਣੀ ਲੱਗ ਗਈ।
ਤੇ ਚੜ ਕੇ ਲੱਗੀ ਥੋੜੀ ਜੀ ਟੇਢੀ ਮੇਢੀ ਲੱਗ ਗਈ ਥੋੜੀ।
ਖੜੀ ਹੋ ਕੇ ਲਾਈ ਨਾ। ਟੇਢੀ
ਟੇਢੀ ਓਵਰ ਹੋ ਗਈ।
ਹੈਂ?
ਓਵਰ ਹੋ ਗਈ ਥੋੜੀ ਜੀ, ਓਵਰ ਹੋ ਗਈ, ਓਵਰ,
ਕੂੜਾ ਸਾਡੇ ਬਾਹਰ।
ਤੇ ਹੁਣ ਤੂੰ ਇੱਥੇ,
O V E R over.
ਹਾਏ ਨੀ ਨੀ ਨਜ਼ਰ ਲੱਗ ਜਾਣੀ ਤੈਨੂੰ, ਕਿਸੇ ਸਕੂਲ ਨੇ ਚੁੱਕ ਕੇ
ਹਾਏ ਇੰਨੀ ਅੰਗਰੇਜ਼ੀ।
ਕੋਈ ਸਪੈਲਿੰਗ ਅੜ ਜਾਣਾ
ਨਹੀਂ,
ਲੈ ਜਾਣਾ ਈ।
ਕਿਤੇ ਮੂੰਹ ਤੇ।
ਇਹਨੂੰ ਅੰਗਰੇਜ਼ ਨੂੰ ਲੈ ਜਾਣ ਚੁੱਕ ਕੇ ਕਿਤੇ।
ਆਹੋ, ਤੈਨੂੰ ਚੁੱਕ ਕੇ ਲੈ ਜਾਣਾ ਈ।
ਮੈਨੂੰ ਲੈ ਜਾਣਾ।
ਜੋਬਨ ਭਲਾ ਵੇਂਦਾ ਰਹਿ ਜੇ।
ਹਾਏ, ਕੋਈ ਨਹੀਂ, ਮੈਨੂੰ ਆਪੇ ਮਨਪ੍ਰੀਤ ਦੀ ਮਨਜੋਤ ਭਾਜੀ ਬਚਾ ਲੈਣਗੇ।
ਆਹੋ। ਅਸੀਂ ਕਾਹਤੋਂ ਜਾਈਏ?
ਨਹੀਂ ਜੇ ਇਹਨੂੰ ਸਕੂਲ, ਜੇ ਸਕੂਲ ਵਾਲੇ ਲੈ ਕੇ ਪੜ੍ਹਾਈ ਵਾਸਤੇ
ਆਹੋ।
ਵੇਖ ਲਾ, ਮੈਨੂੰ ਕਿਹਾ ਵੀ
ਮੈਡਮ ਲਾਉਣੀ।
ਜੇ ਜੇ ਮੈਂ ਸ਼ੂਟਿੰਗ ਕਰਨ ਦੀ ਹੋਈ, ਮੇਰਾ ਟਾਈਮ ਨਹੀਂ ਲੱਗਣਾ ਤੈਨੂੰ ਜੋ ਬਚਾਉਣਾ ਨੂੰ।
ਮੈਂ ਕੋਈ ਨਹੀਂ, ਮੈਂ ਲਵਾ ਲੂੰਗੀ, ਤੁਸੀਂ ਆਪੇ ਕਹਿਣਾ ਹਾਏ ਹਾਏ ਸਾਡੇ YouTube ਨੂੰ ਘਾਟਾ ਪੈ ਜਾਣਾ, ਹਾਏ ਹਾਏ ਮੈਂ ਲੈ ਆਵਾਂ, ਕਹੋਗੇ ਕਿ ਨਹੀਂ?
ਨਹੀਂ ਫੇਰ ਤੈਨੂੰ ਗੱਲ ਤੇ ਮਤਲਬ ਇਹੋ, ਤੂੰ ਮੁੜ ਕੇ ਜਦੋਂ ਸਕੂਲ 'ਚ ਟੀਚਰ ਬਣ ਗਈ, ਤੇਰਾ ਉਹਨਾਂ ਨਾਲ ਪਿਆਰ ਪੈ ਜਾਣਾ ਵਾ ਤੇ ਤੂੰ ਮੁੜ ਕੇ ਸਾਨੂੰ ਕਿੱਥੇ ਪੁੱਛਣਾ ਭੈਣ।
ਹੂੰ ਹੂੰ
ਭੈਣਾ, ਆਹ ਕੰਮ ਵਧੀਆ, ਟੀਚਿੰਗ ਦਾ ਕੰਮ ਸਾਡੇ ਤੋਂ ਨਹੀਂ ਹੋਣਾ।
ਟੀਚਿੰਗ।
ਟੀਚਿੰਗ ਟੀਚਿੰਗ ਕਿ ਸਟਿਚਿੰਗ ਵਾ?
ਟੀਚ ਦਾ ਕੰਮ ਸਾਡੇ ਕੋਲ ਨਹੀਂ ਹੋਣਾ।
ਅੱਛਾ।
ਠੀਕ ਹੈ ਨਾ?
ਹਾਂ ਤੇ ਚੱਲ ਤੂੰ ਫਿਰ ਪੜ੍ਹਾ ਲਿਆ ਕਰੀਂ।
ਹੁਣ ਮੰਨ ਲਓ ਵੱਡੇ ਬੱਚਿਆਂ ਨੂੰ ਮੈਂ ਪੜ੍ਹਾ ਨਹੀਂ ਸਕਦੀ, ਨਿੱਕੇ ਨਿੱਕੇ ਬੱਚਿਆਂ ਨੂੰ ਪੜ੍ਹਾਉਂਗੀ, ਉਹ ਬੱਚੇ ਵੈਸੇ ਬੜਾ ਸਿਰ ਖਾਂਦੇ ਆ।
ਮੰਨ ਲੈਨੇ।
ਉਹਨਾਂ ਨੇ ਏਦਾਂ ਖੇਡਿਆ ਕਰਨਾ ਗੁਰੂਵਰ ਵਾਂਗੂ। ਉਹਦਾ ਜੇ- ਉਹਦਾ ਤੈਨੂੰ ਪਲੇ ਵੇ ਚ ਲਵਾ ਸਕਦੇ ਆਪਾਂ, ਹਨਾ?
ਬਸ
ਹਾਂ,
ਵਾਵਾ ਨਿਆਣਿਆਂ ਦੇ ਐਂਟਰਟੇਨਮੈਂਟ ਹੋ ਸਕਦੀ।
ਲਵਾ ਦੇ।
ਨਹੀਂ ਵੱਡਿਆਂ ਨੂੰ ਤੂੰ ਕਿਉਂ ਨਹੀਂ ਪੜ੍ਹਾ ਸਕਦੀ?
ਲਵਾ ਦਾਂ?
ਦਿਮਾਗ ਤੇ ਤੇਰਾ ਪੂਰਾ, ਬੋਲ ਬੋਲਦੀ ਵੀ ਤੂੰ ਪੂਰਾ ਵਾ।
ਪਰ ਜਿੱਦਾਂ ਦੀ ਤੂੰ ਅੰਗਰੇਜ਼ੀ ਬੋਲਣੀ ਆ ਨਾ, ਤੇ ਉਹਨਾਂ ਸਾਡੇ ਪ੍ਰਿੰਸੀਪਲ ਨੇ ਕਹਿਣਾ ਵੀ ਇਹ ਜ਼ਿਆਦਾ ਇੰਟੈਲੀਜੈਂਟ ਬੱਚਾ ਟੀਚਰ ਆ ਗਿਆ।
ਉਹਨਾਂ ਨੇ ਪਹਿਲੀ ਵੀ ਬੁਲਾ ਦੇਣੀ ਆ।
ਨਹੀਂ, ਕੀ ਕਹਿਣਾ ਈ? ਬੱਚਿਆਂ ਨੂੰ ਨਹੀਂ ਪੜ੍ਹਾ ਸਕਦੇ ਆ,
ਵੱਡਿਆਂ ਨੂੰ ਮੈਂ ਤੂੰ ਕਿਉਂ ਨਹੀਂ ਪੜ੍ਹਾ ਸਕਦੀ? ਹੂੰ।
ਹੂੰ
ਪੜ੍ਹਾ ਸਕਦੀ ਮੈਂ।
ਹਾਂ।
ਹੂੰ
ਪਰ ਉਹਨਾਂ ਨੇ ਗਲਤੀਆਂ ਕੱਢਣੀਆਂ ਫਿਰ।
ਉਹਨੇ ਕਹਿਣਾ, ਉਹਨੇ ਹੱਸਿਆ ਕਰਨਾ ਵਾ, ਹੱਸਿਆ ਕਰਨਾ ਵਾ ਯਾਰ।
ਉਹਨਾਂ ਨੇ ਸਪੈਲਿੰਗ ਸੈੱਟ ਕਰਨੇ ਆ।
ਕਿਉਂ ਉਹਨਾਂ ਕੋ ਹੱਸਣਾ?
ਹੱਸਦੇ।
ਫਰਾਈ ਪੈਨ ਨੂੰ ਕੀ ਕਹਿੰਦੀ ਆ?
ਮੈਡਮ ਤੇ ਮੈਡਮ ਹੀ ਹੁੰਦੀ ਆ।
ਕੀ ਕਹਿੰਦੀ ਆ?
Fry wheeler.
Fry PAN ਕਹਿੰਦੀ ਆ।
ਫਰਾਈ ਵੀਲਰ, ਤੁਸੀਂ
ਹਾਂ,
ਲੈ ਕਿੱਡੇ ਧਿਆਨ ਨਾਲ
ਖੁਦ
ਫਰਾਈ ਪੈਨ।
ਦੱਸਣ ਲੱਗੀ, ਫਰਾਈ ਵੀਲਰ।
ਭੁੱਲ ਗਏ। ਫਰਾਈ ਵੀਲਰ ਹੈ।
ਨਹੀਂ ਵੀ ਲੱਗਦਾ। ਹਾਂਜੀ।
ਹਾਂਜੀ ਹਾਂਜੀ।
ਨਹੀਂ, ਹੁਣ ਪਰ ਦੀਦੀ ਕਹਿੰਦੇ ਫਰਾਈ ਪਿਨ ਕਿਹਾ ਕਰੋ, ਇਸ ਕਰਕੇ ਮੈਂ ਹੁਣ ਫਰਾਈ ਪਿਨ ਬੋਲਣ ਦੀ।
ਹੁਣ ਪਤਾ ਕੀ ਲੱਗੀ ਕਹਿਣ ਡਈ, ਕਹਿੰਦੀ ਪੀਜੇ ਦੇ ਕੀ, ਪੀਜੇ ਦੀਆਂ ਸਲਾਈਡਾਂ।
ਸਲਾਈਸਿਸ ਕਿਹਾ ਹੀ ਨਾ ਤੁਸੀਂ।
ਆਹੋ।
ਸਲਾਈਡਾਂ ਤੇ ਖੂਨ ਦੀਆਂ ਹੁੰਦੀਆਂ ਵੀ ਖੂਨ ਦੀ ਸਲਾਈਡ ਬਣਾਈ ਆ।
ਨਹੀਂ, ਕਹਿੰਦੀ ਜੋਬਨ ਕਹਿੰਦੇ ਮੈਂ ਦੋ ਸਲਾਈਡਾਂ ਖਾਣੀਆਂ। ਪਹਿਲਾਂ ਮੈਂ ਸੋਚਿਆ ਕਿ ਪਤਾ ਨੀ ਕੋ ਹੋਣੀ ਆ, ਫਿਰ ਮੈਂ ਇਹ ਸਲਾਈਸ
ਦੀਦੀ ਸਮਝ ਜਾਂਦੀ ਹੈ ਕੀ ਗੱਲ।
ਆਹੋ, ਸਮਝ ਜਾਂਦੇ ਆ।
ਫਿਰ ਮੈਂ ਹੌਲੀ ਜਿਹੇ ਨੇ ਸਮਝਾਇਆ,
ਪਤਾ ਫਿਰ ਉਹ ਗੱਲ ਨਾ, ਛੋਟਾ ਬੱਚਾ ਨਾ,
ਉਹ ਫਿਰ ਸਾਡੇ ਟੀਚਰ ਆ ਨਾ, ਇਸ
ਮੈਂ ਕਿਹਾ ਨਹੀਂ ਏਦਾਂ, ਫਿਰ ਮੈਂ ਏਦਾਂ
ਛੋਟੇ ਬੱਚੇ ਨੂੰ ਦੱਸਣਾ ਪੈਂਦਾ।
ਕਰਕੇ ਨਾ ਦੀਦੀ।
ਨਹੀਂ ਕਹਿਣਾ।
ਨਹੀਂ, ਟੀਚਰ ਤੇ ਤੂੰ ਬਣਨਾ।
ਨਹੀਂ, ਇਹ ਵੀ ਟੀਚਰ ਆ।
ਪਰ ਤੈਨੂੰ ਫਿਰ ਟੀਚਰ ਦੀ ਜੇ ਕਰਨੀ ਪੈਣੀ ਆ।
ਇੱਕ ਮਿੰਟ, ਇੱਕ ਮਿੰਟ ਯਾਰ, ਮੇਰੀ ਗੱਲ ਸੁਣੋ।
ਨਹੀਂ, ਇਹਨੂੰ ਅੰਗਰੇਜ਼ਾਂ ਨੇ ਹੀ ਲੈ ਜਾਣਾ ਆ, ਇਹਨੂੰ ਅੰਗਰੇਜ਼ਾਂ ਨੇ ਲੈ
ਹੂੰ
ਹਾਂ ਦੱਸੋ ਗੱਲ।
ਜਾਣਾ।
ਹਾਏ, ਫੇਰ ਤੇ ਮੈਂ ਅੰਗਰੇਜ਼ਾਂ ਦੇ ਨਾਲ ਵਾ ਕਿਆ ਬਾਤਾਂ ਵਾ।
ਨਹੀਂ, ਇਹ ਬੋਲਦੀ ਆ, ਪੁਰਤਗਾਲੀ ਬੋਲਦੀ ਆ।
ਨਹੀਂ ਕੀ ਆਖਣੀ, ਮੇਰੀ ਗੱਲ ਸੁਣੋ, ਦੱਸੋ।
ਨਹੀਂ, ਮੈਂ ਕਿਹਾ ਵੀ ਸਾਡੇ ਟੀਚਰ ਤੇ ਹੁਣ ਇਸ ਟਾਈਮ ਤੇ ਆਈ ਆ।
ਅੱਛਾ,
ਮੈਂ ਟੀਚਰ ਬਣਨਾ ਵਾ, ਪਤਾ ਨਹੀਂ ਬਣਨਾ ਵੀ ਹੈ ਕਿ ਨਹੀਂ ਬਣਨਾ।
ਤੇ ਜਿਹੜੀ ਉਹ ਪ੍ਰਿੰਸੀਪਲ ਬੈਠੀ, ਜਿਹੜੀ ਉਹ ਪ੍ਰਿੰਸੀਪਲ ਬੈਠੀ, ਉਹਨੂੰ ਪੁੱਛ ਲਓ।
ਹਜੇ ਕੋਈ ਆਸ ਨਹੀਂ ਹੈਗੀ।
ਨਹੀਂ ਸੀ ਆਂਦੀ ਪ੍ਰਿੰਸੀਪਲ ਜੀ ਦੀ
ਇੱਕ ਦੀ ਤਾਂ ਮਾਈਕ ਬੜਾ ਵਧੀਆ।
ਏਦਾਂ।
ਮਾਈਕ ਤੇਰਾ ਮੇਰੇ ਹੱਥ ਨੂੰ ਤਾਂ ਦੰਦੀ ਵੱਢਦਾ, ਮਾਈਕ ਲਾਦਾ ਤੇਰਾ ਨਾਲੋਂ ਗਾੜੀਆਂ ਹੀ।
ਆ ਲੈ ਮਾਈਕ।
ਨਹੀਂ ਕਿੰਨਾ ਬੋਲੀ ਉਸ ਤਰ੍ਹਾਂ ਇਹ ਮੈਨੂੰ ਉਦਾਂ ਪਰਸੋਂ ਇਹ।
ਕਿਤੇ ਉੱਥੇ?
ਆਹੋ
ਆਹੋ, ਬੜਾ
ਆਹੋ, ਉਦੋਂ ਨੀ ਗਏ।
ਵੀਡੀਓ 'ਚ।
ਬੋਲੀ।
ਇਹਨੇ ਮੈਨੂੰ ਇੱਕ ਵਾਰ ਨਹੀਂ ਆਖਿਆ ਵੀ ਭੂਆ ਜੀ ਚਾਹ ਪੀ ਕੇ ਜਾਇਓ।
ਭੂਆ
ਨਹੀਂ, ਉਹ ਗੁੱਸੇ 'ਚ ਹੀ ਨਾ ਫਿਰ ਉਦੋਂ
ਖਰਾਬ ਨਾ ਕਰਦੀ, ਫੜਾ ਦਿੰਦੇ।
ਹੈਂ, ਆਂਦੀ ਇਹ
ਗੁੱਸੇ 'ਚ ਹੀ ਉਦੋਂ।
ਨਹੀਂ, ਭੂਆ ਆਈ ਹੈ।
ਭੂਆ। ਹੂੰ।
ਮੇਰੀ ਭੈਣ ਦਾ ਰਿਸ਼ਤਾ ਭੂਆ ਨੂੰ ਕੀ ਗੱਲ ਖੁਰਕ ਹੁੰਦੀ ਵੀ।
ਹੁਣ ਗੱਲ ਤੇ ਫੇਰ ਉੱਥੇ ਆ ਗਈ ਵੀ ਅਣਜਾਣ ਦੀ।
ਉਤੋਂ ਉਤੋਂ ਦਾ ਉਤੋਂ ਦਾ ਘਰ ਵਾਲਾ ਕਹਿੰਦਾ ਤੂੰ ਭੈਣ ਦੇ ਵਿਆਹ ਦੀ ਮਹਿੰਦੀ ਲਈ ਬੱਤੀ ਤੇਰੇ
ਆਹੋ,
ਹਾਂ
ਜਿਹੜੀ।
ਉਹ ਮੈਨੂੰ ਕਈ ਕੁਛ ਆਂਦਾ, ਭੂਆ ਜੀ ਤੁਸੀਂ ਬੜੀ ਸਾਡੇ ਨਾਲ ਸੋਹਣੀ।
ਨਹੀਂ, ਸੋਹਣੀ ਨਹੀਂ ਕੀਤੀ, ਗੱਲ ਸੁਣ। ਕਈ ਵਾਰ ਜੇ ਜ਼ਿਆਦਾ ਕਿਸਮਤ ਚੰਗੀ ਹੋਵੇ ਤਾਂ ਦੋ ਵਿਆਹ ਵੀ ਹੋ ਜਾਂਦੇ। ਤੂੰ ਕਰ ਗੱਲ, ਮੈਂ ਮਨਜੋਤ ਦਾ ਹੋਰ ਵਿਆਹ ਕਰ ਦਿੰਨੀ ਆ।
ਚੱਲ ਫਿਰ, ਚੱਲ ਫਿਰ, ਇੱਥੇ ਲਾ ਮੇਰੇ ਮੋਹਰ,
ਆਹੋ।
ਅੱਛਾ, ਦਾਦੀ ਸਿੰਧੂ ਹੈ,
ਤੀ- ਤੀਜੀ ਵੀ ਬੈਠੀ ਆ ਗਾੜੀ।
ਦਾਦੀ ਸਿੰਧੂ ਹੈ।
ਇੱਥੇ ਲਾ ਲੈ, ਇੱਥੇ ਲਾ ਫਿਰ ਮੇਰੇ ਮੋਹਰ,
ਖਲੋ ਜਾ।
ਹਾਂ ਹਾਂ,
ਇੱਥੇ ਲਾ ਮੋਹਰ, ਮੈਂ ਕਰੂੰਗੀ।
ਇੱਥੇ ਤੇ ਮੋਹਰ ਹਟ ਜਾਣੀ,
ਕਰੇਂਗੀ ਤੂੰ?
ਜੇ ਇੱਥੋਂ ਤੇਰੇ ਲਾਜ ਗਈ ਮੁੱਕੀ ਤੇ।
ਇੱਥੋਂ ਮੋਹਰ ਹਟ ਜਾਣੀ ਆ।
ਮੇਰੇ ਇੱਥੇ ਮੋਹਰ ਲੱਗ ਜਾਣੀ।
ਨਹੀਂ ਕਰ ਸਕਦੀ ਤੂੰ, ਹੁਣ ਨਹੀਂ ਨਾ ਉਹ ਗੱਲ ਹੋਣੀ।
ਨਹੀਂ ਬਈ, ਮੈਂ ਮਹਾਸੇ ਨਾਲ ਹਾਸਾ ਰਿਹਾ ਹਨਾ।
ਗਾਣਾ ਦਾ ਤੀਵੀਆਂ ਦੋ ਬੁਰੀਆਂ ਦੋ ਬੁਰੀਆਂ ਮਹਾਰਾਜ।
ਹਾਂ, ਵੀਡੀਓ ਬਣਾਉਣੀ ਫਿਰ ਸੌਂਕਣ ਸੌਂਕਣੀ
ਹਾਏ
ਸੌਂਕਣ
ਸੌਂਕਣ
ਸੌਂਕਣੀ।
ਸੌਂਕਣੇ।
ਸੌਂਕਣੇ ਤੂੰ ਸ- ਪਾਣੀ ਲੈ ਕੇ ਕਮਣੀ ਚ
ਤੂੰ ਮਾਰ, ਤੂੰ ਮਾਰ, ਤੂੰ ਮਾਰ, ਤੂੰ ਮਾਰ।
ਤੂੰ ਮਾਰ ਗਾਚਾ ਮਾਚਾ ਗਾਚਾ ਮਾਚਾ।
ਸਮਝ ਨਹੀਂ ਲੱਗੀ।
ਨਹੀਂ, ਮੈਂ ਕਿਹਾ ਪਾਣੀ ਲੈ ਕੇ ਚੱਪਣੀ ਚ ਡੁੱਬ ਮਾਰੇ,
ਨਹੀਂ, ਇਹਨੇ ਸਮਝਣੇ ਲੱਗੀ ਮੈਂ ਤੂੰ ਤੂੰ ਮਾਰ, ਤੂੰ
ਹੁਣ ਲੱਗੀ ਨਾ,
ਤੂੰ ਮਾਰ।
ਮਾਰ, ਤੂੰ ਮਾਰ,
ਹੁਣ ਲੱਗੀ, ਹੁਣ ਸਮਝ ਲੱਗੀ, ਪਹਿਲਾਂ ਨੀ ਲੱਗਦੀ ਸੀਗੀ।
ਪਾਣੀ ਲੈ ਕੇ ਚੱਪਣੀ ਚ ਡੁੱਬ ਮਾਰ।
ਤੂੰ ਮਾਰਨਾ ਤੇ ਡੁੱਬ ਕੇ।
ਨਹੀਂ ਆਂਦਾ, ਆਂਦਾ ਨਹੀਂ,
ਉਹਨੂੰ ਤੇ ਚੱਪਣਾ ਚਾਹੀਦਾ ਤੇ
ਹਾਂ
ਨਹੀਂ ਇੱਕ ਮਿੰਟ ਆਂਦਾ ਅਹ ਨਹੀਂ ਆਂਦੀ ਪਿੰਡ ਕੀ ਆਂਦੀ ਲਿਆਂਦਾ ਫੇਸ ਪਾਊਡਰ ਚੱਕ ਕੇ ਲਗਾ ਲਿਆ ਸ਼ਾਇਦ ਹਨਾ।
ਤੂੰ ਚੱਪਣੀ ਚਾਹੀਦੀ।
ਹੂੰ
ਮੇਰੇ ਲਈ ਲਿਆਇਆ ਮੈਂ ਇਹ ਸੂਟ।
ਸੁਰਖੀ ਪਾਊਡਰ ਵੀ ਤੂੰ ਲੁਕਾ ਲਿਆ।
ਤੇ ਤੇ ਮੈਂ ਮੇਰੇ ਲਈ ਲਿਆਇਆ ਸੂਟ ਤੇ ਉਹ ਵੀ ਆਂਦਾ ਯਾਰ ਤੂੰ ਲੁਕਾ ਲਿਆ ਹਨਾ।
ਹੂੰ ਹੂੰ
ਏਦਾਂ ਤੁਸੀਂ ਫਿਰ ਦੋਵਾਂ ਨੇ ਕਰਿਆ ਕਰਨਾ ਈ।
ਮੈਂ ਮਨਪ੍ਰੀਤ ਦੀਦੀ, ਮੈਂ ਚੱਪਣੀ ਚ ਤੂੰ ਡੁੱਬ
ਉਹ ਲੈ।
ਮੈਂ ਤੇਰੇ ਨਾਲ ਬਣਾਉਣੀ ਆ ਇਹ ਵਾਲੀ ਵੀਡੀਓ।
ਜਾਣਾ ਵਾ। ਮੈਂ ਮੇਰੀ ਗੱਲ ਸੁਣੋ, ਮੈਂ ਚੱਪਣੀ ਚ ਤੂੰ ਡੁੱਬ ਜਾਣਾ ਵਾ, ਮੈਨੂੰ ਚੱਪਣਾ ਲਿਆਉਣਾ ਪੈਣਾ।
ਠੀਕ ਆ। ਨਹੀਂ ਨਹੀਂ, ਮੈਂ ਉਵੇਂ ਨਹੀਂ ਟੱਪਣਾ।
ਮੈਂ ਮੈਂ ਤੇ ਅੰਦਰ ਟੱਬ 'ਚ ਵੀ ਨਹੀਂ ਆਉਣਾ।
ਨਹੀਂ, ਮੈਂ ਟੱਬ ਚ ਆ ਜਾਣਾ ਵਿੱਚ ਆਪਣੀ, ਮੈਂ ਵੀ ਨਹੀਂ ਆਉਣਾ।
ਹਾਂ।
ਮੇਨ ਗੱਲ ਆ।
ਘੜੇ ਚ ਆ ਸਕਦੀ ਤੂੰ, ਆ ਸਕਦੀ।
ਨਹੀਂ ਆਉਣਾ। ਵੇਲਾ ਹੁਣੇ ਮੈਂ ਘੜਾ ਲੈ ਆਉਣਾ ਕਿਤੇ ਹੋਵੇ।
ਚੱਲ ਪਾ ਕੇ ਵੇਖੀ ਇਹਨੂੰ ਤੇ ਨਹੀਂ ਪਾਉਣਾ।
ਨਹੀਂ, ਇਹ ਬੋਰੇ 'ਚ ਪੈ ਜਾਣੀ।
ਨਹੀਂ, ਬੋਰੇ ਚ ਮੈਂ ਨਹੀਂ ਵੀ, ਬੋਰੇ ਵਾਲੀ ਗੱਲ ਮੈਂ ਮੰਨਦੀ।
ਮੰਨਦੀ ਆ ਗੁਰ ਬੋਰੇ ਵਾਲੀ ਗੱਲ ਮੰਨ।
ਬੋਰੇ ਵਾਲੀ ਗੱਲ ਮੰਨਦੀ।
ਬੋਰੇ 'ਚ ਪਾ ਕੇ ਵੇਖੀ।
ਜਦੋਂ ਨਾ ਅਹ, ਜਦੋਂ ਉਹ ਵੀਡੀਓ ਬਣਦੀ ਸੀਗੀ ਮੁੱਲ ਦੇ ਮੁੱਲ ਦੀ ਟੀਵੀ,
ਤੁਸੀਂ ਬੋਰੇ ਵਾਲੀ ਗੱਲ ਕਰਦੇ ਹੋ, ਸਾਡੇ ਨਾ ਸੱਕੀ ਆ।
ਉਹਦੀ ਸੁਣ।
ਉਹ ਨਾ ਅਸੀਂ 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 ਕਿਹਾ ਚੱਲ ਥੋੜੇ ਪਾਰਟ ਨਾ ਕਿਸੇ ਕੋਲ ਲਿਖਾ ਲਿਖਵਾ ਲੈਨੇ, ਚੱਲ ਲਿਖ ਕੇ ਆ ਜਾਂਦੇ ਆ ਹਨਾ। ਉਹਨੂੰ ਸਾਰੀ ਸਟੋਰੀ ਪਹਿਲਾਂ ਸੁਣਾਤੀ ਤੇ ਉਹਨੇ ਬਾਅਦ ਵਿੱਚ ਲਿਖ ਕੇ ਪਤਾ ਕੀ ਕਰ ਲਿਆ ਵੀ ਮਨਪ੍ਰੀਤ ਨੇ ਰਘਬੀਰ ਨੂੰ ਕੁੱਟਣਾ ਵਾ ਤੇ ਬੋਰੇ 'ਚ ਪਾਉਣਾ ਵਾ। ਉਦੋਂ ਮੈਂ ਸੋਚਾਂ ਵੀ ਕਿਹੜਾ ਬੰਦਾ ਬੋਰੇ 'ਚ ਪੈ ਸਕਦਾ, ਹੁਣ ਪਤਾ ਲੱਗਾ ਵੀ ਇਹ ਫਾਇਦਾ ਸੀ। ਜਿੱਦਾਂ ਸਵਰਨ ਸਿੰਘ ਸਰ ਪਤਾ ਕੀ ਕਰਦਾ ਵਾ, ਆਹ ਡੈਸਕ ਦੇ ਉੱਪਰ ਬੈਠੇ ਨਕਲ ਮਾਰੀ ਆ ਨਾ, ਇੱਧਰਲੇ ਵੀ ਦੋ ਕੁੱਟਣੇ, ਅਗਲਾ ਵੀ ਕੁੱਟਣਾ, ਪਿਛਲਾ ਵੀ ਕੁੱਟਣਾ, ਇੱਧਰਲੇ ਦੋ ਵੀ ਕੁੱਟਣੇ। ਉਹ ਤੇ ਸਾਨੂੰ ਰੋ ਹਰ ਪੀਰੀਅਡ ਵੱਜਦੀ ਹੀ ਹੁੰਦੀ। ਹਾਏ, ਅਸੀਂ ਉਹ ਆਪ ਨਾ ਗਲਤੀ ਕਰਨੀ, ਉਹ ਡੈਸਕਾਂ 'ਚ ਵੰਡੀ ਆ ਜਾਣਾ ਅਸੀਂ ਵੀ ਇਹ ਚਾਰ ਡੈਸਕਾਂ ਨੂੰ ਵੱਜਦੀਆਂ ਵੱਜਦੀਆਂ।
ਤੇ ਤੁਸੀਂ ਚਾਰ ਡੈਸਕ ਛੱਡ ਕੇ ਬੈਠਿਆ
ਤੇ ਨਾਲ ਰਲ ਜਾਣਾ ਕਿ ਤੁਸੀਂ
ਨਾ,
ਕਰਦੇ।
ਹੂੰ
ਜਿੱਦਾਂ ਹੁਣ ਇੱਕ ਬੱਚੇ ਨੇ ਗਲਤੀ ਕੀਤੀ ਆ ਨਾ, ਆਹ ਵਿਚਕਾਰਲਾ ਡੈਸਕ ਬੈਠਾ, ਜਿਹੜੇ ਉਹਦੇ ਇੱਧਰਲੇ ਦੋ ਵਾ ਉਹਨਾਂ ਨੂੰ ਵੀ ਵੱਜਣੀਆਂ, ਜਿਹੜੇ ਅਗਲਾ ਪਿਛਲਾ ਉਹਨਾਂ ਨੂੰ ਵੱਜਣੀਆਂ, ਜਿਹੜੇ ਇੱਧਰ ਦੋ ਉਹਨਾਂ ਨੂੰ ਵੱਜਣੀਆਂ ਉਥੇ।
ਚਾਰ ਚੁਫੇਰੇ ਵਾਲੇ ਮੰਨ ਕੇ ਚੱਲੋ, ਜਿੱਦਾਂ ਹੁਣ ਇਹ ਗਲਤੀ ਕਰਨ ਡਈ ਆ, ਦੱਸਣ ਡਈ ਵੀ ਬੋਰੀ ਮਰੀ ਪਈ ਉਹ ਜੇ ਆ, ਤੇ ਹੁਣ
ਹਾਂ, ਤੇ ਇੱਥੇ ਸਾਰੀਆਂ ਨੂੰ ਵੱਜਣੀਆਂ।
ਬੋਰੀ ਮਰੀ,
ਅਸੀਂ ਸਾਰਿਆਂ ਨੇ ਫਸ ਜਾਣਾ ਲੱਗਦਾ ਵੀ ਗਾੜੀ ਪਿਛਾੜੀ ਇੱਧਰ
ਬੋਰੀ।
ਬੋਰੀ ਬੋਰੀ ਮਾਰਤੀ ਆਂਟੀ ਨੇ,
ਉੱਧਰ ਵਾਲਿਆਂ ਨੇ ਵੀ।
ਨਹੀਂ, ਚਲੋ ਇੱਕ ਗੱਲ ਦੱਸਦੀ ਆ।
ਬੋਰੀ ਮਰੀ ਪਈ।
ਹੁਣ ਮੰਨ ਲਓ ਜਿੰਨਾ ਆਪਣਾ ਜ਼ਿਆਦਾ ਪਿਆਰ ਹੋਵੇ
ਮੰਨ ਲਓ ਹੁਣ।
ਮੰਨ ਲੈਂਦੇ।
ਮੰਨ ਲਓ ਜਿੱਦਾਂ ਮਤਲਬ
ਉਹ ਤਾਂ ਹੈ ਨਹੀਂ ਆ, ਹੈ ਨਹੀਂ ਆਪਣਾ ਪਿਆਰ।
ਕੋਈ ਨਹੀਂ ਕਰਦਾ, ਗੱਲ ਵੱਖਰੀ ਹੈ।
ਉਹ ਤਾਂ ਮੰਨਦੇ ਆ।
ਇਹਨਾਂ ਤੇ ਪੱਕਾ ਹੈ।
ਇਹਨਾਂ ਪੱਕਾ ਹੈ ਨਹੀਂ।
ਤੇ ਆ।
ਇਹਨਾਂ ਹੈ ਨਹੀਂ ਮੇਰਾ।
ਹਾਂ।
ਮੰਨ ਲਓ ਨਾ।
ਤੂੰ ਤੇ ਬੋਰੀ ਚ ਪਾ ਹੀ ਨਹੀਂ, ਕਹਿ ਤੂੰ ਤੇ ਬੋਰੀ ਚ ਪਾ ਹੀ ਦੇਣਾ ਸੀ ਨਿੰਬੂ, ਨਿੰਬੂ ਨਹੀਂ
ਆ ਜੋੜੇ ਬੇਬੇ ਤੇਰੇ ਅੱਗੇ ਹੱਥ।
ਤੂੰ ਤਾਂ ਮੈਨੂੰ ਨਿੰਬੂ, ਤੂੰ ਤਾਂ ਮੈਨੂੰ ਬੋਰੀ ਚ ਪਾ ਕੇ ਨਾ ਤੇ ਤੂੰ ਮੂੰਹ ਸੀ ਕੇ ਆਖਣਾ ਚੌਲਾਂ ਦੀ ਜੇ ਬੋਰੀ ਖੰਡ ਦੀ।
ਹੂੰ ਹੂੰ ਉਹ ਤਾਂ ਫਿਰ ਹੈ ਹੀ ਆ।
ਪਿਆਰ ਵੀ ਕਿੱਦਾਂ ਸੀਗਾ ਕਿ ਮਤਲਬ ਵੀ ਇੱਕ ਸਾਡਾ ਫਰੈਂਡ
ਮੈਂ ਤੇ ਅੱਗੇ ਕਿਹਾ, ਮੈਂ ਮੈਂ ਜਿਹੜੀ ਉਹ ਨਕਲੀ ਸਰਟੀਫਿਕੇਟ ਬਣਾਈ ਸੀ ਅਸੀਂ, ਮੈਂ ਤੇ ਗੋਪੀ ਦੀ ਨੇ ਰਾਤ ਨੂੰ ਬਹਿ ਕੇ ਵਰਡ ਲੱਭਣੇ, ਗਲਤ ਕਿੱਦਾਂ ਬੋਲਣਾ, ਕਿੱਦਾਂ ਬੋਲਣਾ।
ਇਹਨੂੰ ਇਹ
ਇਹ ਉਦੋਂ ਹੁੰਦੀ ਤੇ ਬੜੀ ਘੈਂਟ ਬਣਿਆ ਕਰਨੀ ਸੀ ਸਮੂਥਲੀ।
ਤੇ ਨਹੀਂ ਤੇ ਤੁਸੀਂ ਉਹ ਟੂ ਕਰ ਦੋ।
ਹੈ ਕਰਦੇ ਆ ਤੂੰ।
ਨਕਲੀ ਸਰਟੀਫਿਕੇਟ ਟੂ ਕਰ ਦੋ। ਆਹੋ।
ਨਾ ਨਾ
ਪਹਿਲਾਂ ਸਾਰੀ ਲਿਖ ਲਓ ਨਾ, ਲਿਖੋ ਸਾਰੀ।
ਕਰਿਓ ਨਾ ਨਾ ਟੂ ਨਾ ਕਰਿਓ, ਕਿੱਦਾਂ ਸਾਰ ਸਾਰ ਕਹਿੰਦੀ ਨਾ ਨਾ ਟੂ ਨਾ।
ਨਾ ਨਾ ਟੂ ਨਾ
ਨੀ ਭੈਣਾ, ਦਸ ਨੰਬਰ ਦੇ ਦਿੰਦੇ ਤੈਨੂੰ, ਫਿਰ ਦੋ ਨਹੀਂ ਲੈਣੇ ਤੇ।
ਨਹੀਂ ਭੈਣਾ, ਦਾ ਵੀ ਨਹੀਂ ਚਾਹੀਦੇ, ਇਹਨਾਂ ਮੇਰਾ ਮਜ਼ਾਕ ਬਣਨਾ ਜਨਤਾ ਦੇ ਵਿੱਚ।
ਹਾਏ।
ਮੈਂ ਨੀ।
ਹਾਏ ਹਾਏ ਨੀ।
ਮੈਂ ਵੀ ਤੇ ਬਣਾਇਆ ਸੀ।
ਚੱਲ।
ਵੀਡੀਓ ਅਪਲੋਡ ਕਰਨ ਗਏ।
ਮੈਂ ਕਿਹਾ ਸੀਰੀਅਸ ਹੋ ਜਾ।
ਸੀਰੀਅਸ।